ਇੱਕ ਦਿਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਵਾਨ ਸਜਾ ਕੇ ਬੈਠੇ। ਗੁਰੂ ਜੀ ਦਾ ਹੁਕਮ ਮੰਨ ਕੇ ਦੋਵਾਂ ਨੇ ਜਦੋਂ ਤੁਰਨ ਦੀ ਤਿਆਰੀ ਕੀਤੀ ਨਾ, ਖਵਾਜੇ ਨੇ ਤੇ ਸੈਯਦ ਨੇ, ਇਹਨਾਂ ਦੇ ਮਨ ਵਿੱਚ ਫੁਰਨਾ ਫੁਰਿਆ, ਕੋਈ ਐਸਾ ਪੁਰਸ਼ ਮਿਲ ਜਾਵੇ ਤਾਂ ਚੰਗਾ ਜਿਹਨੂੰ ਅਸੀਂ ਆਪਣੇ ਥਾਂ ਗੁਰੂ ਜੀ ਦੀ ਸੇਵਾ ਵਿੱਚ ਛੱਡ ਜਾਈਏ। ਤਾਂ ਝੱਟ ਹੀ ਨੰਦ ਲਾਲ ਇਹਨਾਂ ਪਾਸ ਆ ਗਿਆ। ਇਹਨਾਂ ਦੋਵਾਂ ਨੇ ਨੰਦ ਲਾਲ ਨੂੰ ਆਪਣਾ ਚੇਲਾ ਬਣਾ ਕੇ ਆਖਿਆ ਵੀ ਤੂੰ ਸਾਡੀ ਥਾਂ ਗੁਰੂ ਜੀ ਦੀ ਸੇਵਾ ਕਰਿਆ ਕਰ। ਉਪਰੰਤ ਨੰਦ ਲਾਲ ਬੜੇ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕਰਨ ਲੱਗਾ। ਇਹਦੀ ਸੋਹਣੀ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਹਦਾ ਨਾਮ ਸੋਹਣਾ ਰੱਖ ਦਿੱਤਾ, ਜੋ ਸਾਰੇ ਸਿੱਖਾਂ ਵਿੱਚ ਪ੍ਰਸਿੱਧ ਹੋ ਗਿਆ। ਰਾਤ ਦਿਨ ਗੁਰੂ ਜੀ ਦੀ ਨਿਸ਼ਕਾਮ ਸੇਵਾ ਕਰਕੇ ਸੋਹਣੇ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਗਈ। ਇੱਕ ਦਿਨ ਗੁਰੂ ਜੀ ਨੇ ਦੀਵਾਨ ਵਿੱਚ ਬਾਬਾ ਬੁੱਢਾ ਜੀ ਨੂੰ ਆਖਿਆ, ਬਾਬਾ ਜੀ, ਆਪ ਸਤਿਗੁਰੂ ਨਾਨਕ ਦੇਵ ਜੀ ਦੇ ਕੋਈ ਚਰਿੱਤਰ ਸੰਗਤ ਨੂੰ ਸੁਣਾਓ, ਉਹਨਾਂ ਦੀਆਂ ਸਿੱਖਿਆਵਾਂ ਸੰਗਤ ਨਾਲ ਸਾਂਝੀਆਂ ਕਰੋ, ਜਿਸ ਨਾਲ ਸੰਗਤ ਨੂੰ ਸੁੱਖ ਪ੍ਰਾਪਤ ਹੋਵੇ, ਕਲਪਨਾ ਆਦਿ ਦੁੱਖ ਦੂਰ ਹੋ ਜਾਣ। ਬਾਬਾ ਜੀ ਨੇ ਆਪ ਜੀ ਦਾ ਹੁਕਮ ਮੰਨ ਕੇ ਮਨ ਨੂੰ ਸੁੱਖ ਦੇਣ ਵਾਲੇ ਗੁਰੂ ਨਾਨਕ ਸਾਹਿਬ ਜੀ ਦੇ ਬਹੁਤ ਸਾਰੇ ਪ੍ਰਸੰਗ ਸੁਣਾਏ, ਜਿਨ੍ਹਾਂ ਨੂੰ ਸੁਣ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ ਅਤੇ ਸੰਗਤ ਨੇ ਆਪਣੇ ਧੰਨ ਭਾਗ ਸਮਝ ਕੇ ਸਰਵਣ ਕੀਤੇ। ਇਸ ਤਰ੍ਹਾਂ ਹੀ ਕੋਈ ਦਿਨ ਆਨੰਦ ਮੰਗਲਾਚਾਰ ਹੁੰਦਾ ਰਿਹਾ। ਫਿਰ ਬਾਬਾ ਬੁੱਢਾ ਜੀ ਨੇ ਆਪਣੇ ਘਰ ਜਾਣ ਵਾਸਤੇ ਗੁਰੂ ਜੀ ਤੋਂ ਆਗਿਆ ਮੰਗੀ। ਗੁਰੂ ਜੀ ਨੇ ਬੜੀ ਪ੍ਰਸੰਨਤਾ ਨਾਲ ਬਾਬਾ ਜੀ ਨੂੰ ਆਗਿਆ ਦਿੱਤੀ, ਆਖਿਆ ਵੀ ਜੇਕਰ ਤੁਹਾਡੀ ਕੋਈ ਹੋਰ ਇੱਛਾ ਹੋਵੇ ਤਾਂ ਹੁਕਮ ਕਰੋ। ਬਾਬਾ ਜੀ ਆਂਦੇ, ਮਹਾਰਾਜ, ਇਸ ਸਮੇਂ ਇਹ ਇੱਛਾ ਹੈ ਵੀ ਅੰਤ ਸਮੇਂ ਆਪ ਜੀ ਦੇ ਦਰਸ਼ਨ ਪ੍ਰਾਪਤ ਹੋ ਜਾਣ। ਗੁਰੂ ਜੀ ਆਂਦੇ, ਤੁਹਾਡੀ ਇਹ ਇੱਛਾ ਪੂਰੀ ਹੋ ਜਾਏਗੀ। ਉਪਰੰਤ ਭਾਈ ਜੋਧ ਅਜਿੱਤਾ ਦੇ ਜੀਵਾ ਸਹਿਤ ਬਾਬਾ ਜੀ ਨੂੰ ਨਮਸਕਾਰ ਕਰਕੇ ਤੁਰ ਪਏ। ਕੋਈ ਦਿਨਾਂ ਵਿੱਚ ਆਪਣੇ ਨਗਰ ਰਮਦਾਸ ਪਹੁੰਚ ਗਏ। ਬਾਬਾ ਜੀ ਨੂੰ ਤੋਰਨ ਵਾਸਤੇ ਗੁਰੂ ਜੀ ਬਹੁਤ ਗੁਰੂ ਜੀ ਅਤੇ ਬਹੁਤ ਸਿੱਖ ਦੂਰ ਤੱਕ ਬਾਬਾ ਜੀ ਦੇ ਨਾਲ ਗਏ।
ਸ਼੍ਰੀ ਹਰਗੋਬਿੰਦਪੁਰੇ ਗੁਰੂ ਜੀ ਪਾਸ ਦੇਸਾਂ ਪਰਦੇਸਾਂ ਤੋਂ ਸੰਗਤਾਂ ਅਨੇਕਾਂ ਪ੍ਰਕਾਰ ਦੀਆਂ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੀਆਂ, ਮਨੋਕਾਮਨਾ ਪੂਰੀਆਂ ਕਰਕੇ ਘਰਾਂ ਨੂੰ ਜਾਂਦੀਆਂ। ਇੱਕ ਦਿਨ ਗੁਰੂ ਜੀ ਨੇ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਲਿਆਂਦੇ। ਫਿਰ ਦਮਦਮੇ ਉੱਤੇ ਬਿਰਾਜ ਕਰਕੇ ਆਪਣੇ ਬਾਜ ਨੂੰ ਇੱਕ ਬਟੇਰੇ ਦਾ ਮਾਸ ਖਵਾਉਣ ਲੱਗੇ, ਜਿਸ ਨਾਲ ਗੁਰੂ ਜੀ ਦੇ ਦੋਵੇਂ ਹੱਥ ਬਟੇਰੇ ਦੇ ਲਹੂ ਨਾਲ ਭਰ ਗਏ। ਇਸ ਸਮੇਂ ਕਾਸ਼ੀ ਦੀ ਸੰਗਤ ਆਪ ਜੀ ਦੇ ਦਰਸ਼ਨ ਕਰਨ ਆ ਗਈ। ਸੰਗਤ ਵਿੱਚੋਂ ਇੱਕ ਅਤੀ ਸ਼ਰਧਾਵਾਨ ਸਿੱਖ ਜੋ ਗੁਰੂ ਜੀ ਦੇ ਦਰਸ਼ਨ ਦਾ ਬਹੁਤ ਪਿਆਸਾ ਸੀ, ਉਹਨੇ ਸ਼ੀਘਰ ਹੀ ਗੁਰੂ ਜੀ ਪਾਸ ਪਹੁੰਚ ਕੇ ਨਮਸਕਾਰ ਕੀਤੀ ਅਤੇ ਵੇਖਿਆ ਕਿ ਗੁਰੂ ਜੀ ਆਪਣੇ ਹੱਥ ਇੱਕ ਬਟੇਰਾ ਫੜ ਕੇ ਉਹਦਾ ਮਾਸ ਤੜਵਾ ਤੜਵਾ ਕੇ ਦੂਜੇ ਹੱਥ ਫੜੇ ਹੋਏ ਆਪਣੇ ਬਾਜ ਨੂੰ ਖਵਾ ਰਹੇ ਨੇ। ਬਟੇਰੇ ਨੂੰ ਤੜਫਦਾ ਵੇਖ ਕੇ ਗੁਰੂ ਜੀ ਪ੍ਰਸੰਨ ਹੋ ਰਹੇ ਨੇ। ਇਹ ਵੇਖ ਕੇ ਸਿੱਖ ਦੇ ਮਨ ਵਿੱਚ ਗਲਾਨੀ ਆ ਗਈ ਕਿ ਅਸੀਂ ਇਹਨਾਂ ਦੀ ਸ਼ੋਭਾ ਸੁਣ ਕੇ ਕਾਸ਼ੀ ਤੋਂ ਦਰਸ਼ਨ ਕਰਨ ਆਏ ਹਾਂ, ਪਰ ਇੱਥੇ ਆਣ ਕੇ ਤਾਂ ਕੁਝ ਹੋਰ ਹੀ ਵੇਖਿਆ ਹੈ, ਤਾਂ ਬੜੇ ਦਇਆਹੀਣ ਜਾਪਦੇ ਨੇ। ਅੰਤਰਜਾਮੀ ਗੁਰੂ ਜੀ ਨੇ ਉਹਦੇ ਮਨ ਦੀ ਜਾਣ ਕੇ ਆਖਿਆ, ਕਿਸੇ ਗੱਲ ਦੇ ਕਾਰਨ ਨੂੰ ਜਾਣੇ ਤੋਂ ਬਿਨਾਂ ਤਰਕ ਕਰਨਾ ਠੀਕ ਨਹੀਂ, ਤੂੰ ਇਹਦੀ ਅਸਲੀਅਤ ਨੂੰ ਨਹੀਂ ਜਾਣਦਾ। ਗੁਰੂ ਜੀ ਪਾਸੋਂ ਗੱਲ ਸੁਣ ਕੇ ਸਿੱਖ ਬੜਾ ਹੈਰਾਨ ਹੋਇਆ ਅਤੇ ਬੜਾ ਦੀਨ ਹੋ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਸਭ ਕੁਝ ਜਾਣਦੇ ਹੋ, ਮੈਨੂੰ ਅਣਜਾਣ ਬੁੱਧੀ ਕਰਕੇ ਆਪ ਜੀ ਦੀ ਬਾਹਰਲੀ ਕਿਰਿਆ ਨੂੰ ਵੇਖ ਕੇ ਸ਼ੰਕਾ ਉਤਪੰਨ ਹੋਈ ਸੀ। ਤਦ ਗੁਰੂ ਜੀ ਨੇ ਉਹਨੂੰ ਉਸ ਬਾਜ ਅਤੇ ਬਟੇਰੇ ਦੀ ਪਿਛਲੀ ਵਾਰਤਾ ਸੁਣਾਈ ਵੀ ਇਹ ਬਟੇਰਾ ਨਦੀ ਉੱਤੇ ਬੇੜੀ ਦਾ ਮਲਾਹ ਸੀ, ਜੋ ਲੋਕਾਂ ਪਾਸੋਂ ਪੈਸੇ ਲੈ ਕੇ ਉਹਨਾਂ ਨੂੰ ਨਦੀ ਪਾਰ ਕਰਾਉਂਦਾ ਸੀ। ਉਸ ਸਮੇਂ ਇਹ ਬਾਜ ਮਨੁੱਖ ਸਰੀਰ ਵਿੱਚ ਗੁਰੂ ਰਾਮਦਾਸ ਜੀ ਪਾਸ ਸਿੱਖ ਸੇਵਾਦਾਰ ਸੀ। ਗੁਰੂ ਜੀ ਮਨੁੱਖ ਸਰੀਰ ਵਿੱਚ ਗੁਰੂ ਰਾਮਦਾਸ ਜੀ ਪਾਸ ਇਹ ਸੇਵਾਦਾਰ ਸੀ ਤੇ ਗੁਰੂ ਜੀ ਨੇ ਕਿਸੇ ਕਾਰਜ ਵਾਸਤੇ ਇਸ ਬਾਜ ਇਹ ਗੁਰੂ ਜੀ ਪਾਸ ਸੇਵਾਦਾਰ ਸੀ। ਗੁਰੂ ਜੀ ਨੇ ਕਿਸੇ ਕਾਰਜ ਵਾਸਤੇ ਇਸ ਬਾਜ ਸਿੱਖ ਨੂੰ ਨਦੀ ਤੋਂ ਪਾਰ ਹੋਣ ਵਾਸਤੇ ਭੇਜਿਆ। ਨਦੀ ਉੱਤੇ ਇਸ ਬਟੇਰੇ ਮਲਾਹ ਦੀ ਬੇੜੀ ਉੱਤੇ ਇਹ ਸਿੱਖ ਚੜ੍ਹ ਬੈਠਾ। ਜਦੋਂ ਬੇੜੀ ਨਦੀ ਦੇ ਵਿਚਕਾਰ ਪਹੁੰਚੀ ਤਾਂ ਮਲਾਹ ਨੇ ਸਾਰਿਆਂ ਤੋਂ ਪੈਸੇ ਮੰਗੇ, ਪਰ ਇਹ ਸਿੱਖ ਨੇ ਆਖਿਆ, ਮੇਰੇ ਪਾਸ ਪੈਸੇ ਨਹੀਂ, ਮੈਂ ਗੁਰੂ ਜੀ ਦੇ ਕੰਮ ਜਾ ਰਿਹਾ, ਮੈਨੂੰ ਇਸ ਸਮੇਂ ਤੂੰ ਪੰਜ ਪੈਸੇ ਲੈ ਕੇ ਜਿਹੜੇ ਮੇਰੇ ਪਾਸ ਨੇ ਪਾਰ ਉਤਾਰ ਦੇ। ਪਰ ਮਲਾਹ ਨੇ ਆਖਿਆ, ਇਹ ਪੈਸੇ ਥੋੜ੍ਹੇ ਨੇ। ਇਸ ਝਗੜੇ ਵਿੱਚ ਹੀ ਮਲਾਹ ਨੇ ਸਿੱਖ ਨੂੰ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਤਦ ਡੁੱਬਦੇ ਹੋਏ ਸਿੱਖ ਨੇ ਆਖਿਆ ਵੀ ਜੇ ਮੇਰਾ ਵੱਸ ਚੱਲੇ ਤਾਂ ਮੈਨੂੰ ਮੈਂ ਇਸ ਨੂੰ ਕੱਚਾ ਹੀ ਖਾ ਜਾਵਾਂ। ਇਸ ਨੇ ਨਾ ਗੁਰੂ ਜੀ ਦਾ ਅਦਬ ਰੱਖਿਆ, ਨਾ ਹੀ ਮੇਰੇ ਤੇ ਤਰਸ ਕੀਤਾ। ਇਸ ਚੇਤਾਵਨੀ ਵਿੱਚ ਹੀ ਸਿੱਖ ਨੇ ਪ੍ਰਾਣ ਤਿਆਗ ਦਿੱਤੇ ਅਤੇ ਇਸ ਬਾਜ ਦੀ ਦੇਹ ਪਾਈ। ਉਧਰ ਮਲਾਹ ਮਰ ਕੇ ਬਟੇਰੇ ਦੀ ਜੂਨ ਵਿੱਚ ਆਇਆ। ਸੋ ਇਹ ਬਾਜ ਆਪਣੇ ਪਿਛਲੇ ਜਨਮ ਦਾ ਬਦਲਾ ਇਸ ਬਟੇਰੇ ਤੋਂ ਲੈ ਰਿਹਾ। ਇਸ ਕਾਰਜ ਕਰਨ ਵਿੱਚ ਕੋਈ ਦੋਸ਼ ਨਹੀਂ, ਤੂੰ ਸੰਸਾ ਨਾ ਕਰ। ਗੁਰੂ ਜੀ ਦੇ ਪਾਸੋਂ ਇਹ ਵਾਰਤਾ ਸੁਣ ਕੇ ਸਿੱਖ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਸੰਗਤ ਵਿੱਚ ਜਾ ਕੇ ਸਾਰੀ ਵਾਰਤਾ ਸੁਣਾਈ। ਇਹਨੂੰ ਸੁਣ ਕੇ ਬੜੀ ਸ਼ਰਧਾ ਨਾਲ ਸੰਗਤ ਆਪੋ ਆਪਣੀ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਈ। ਗੁਰੂ ਜੀ ਨੇ ਸਭ ਦੀ ਸੁੱਖ ਸਾਂਦ ਪੁੱਛੀ ਅਤੇ ਆਦਰ ਦਿੱਤਾ। ਸੰਧਿਆ ਤੱਕ ਸੰਗਤ ਉੱਥੇ ਹੀ ਪਾਸ ਹੀ ਬੈਠੀ ਰਹੀ ਅਤੇ ਸੋ ਦਰ ਦੇ ਪਾਠ ਉਪਰੰਤ ਗੁਰੂ ਜੀ ਆਪਣੇ ਅਸਥਾਨ ਤੇ ਚਲੇ ਗਏ। ਸੰਗਤ ਆਪਣੇ ਡੇਰੇ ਨੂੰ ਚਲੀ ਗਈ। ਕੋਈ ਦਿਨ ਸੰਗਤ ਹੋਰ ਠਹਿਰ ਕੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੁੰਦੀ ਰਹੀ। ਫਿਰ ਆਗਿਆ ਲੈ ਕੇ ਆਪੋ ਆਪਣੇ ਘਰਾਂ ਨੂੰ ਚਲੀ ਗਈ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਗੁਰੂ ਉਪਦੇਸ਼ ਸੁਣਾਉਂਦੇ, ਦੋ ਵੇਲੇ ਦੀਵਾਨ ਸਜਦਾ, ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ, ਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਨਿਹਾਲ ਕਰਦੀਆਂ।